ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਦੇਸ਼ ਦੇ ਲੋਕਤੰਤਰ ਤੇ ਜਿਹੜਾ ਬਹੁਤ ਵੱਡਾ ਪ੍ਰਹਾਰ ਕੀਤਾ ਸੀ ਮੋਦੀ ਨਰਿੰਦਰ ਮੋਦੀ ਦੀ ਕੇਂਦਰ ਸਰਕਾਰ ਨੇ ਸ਼੍ਰੀਮਾਨ ਅਰਵਿੰਦ ਕੇਜਰੀਵਾਦੀ ਨੂੰ ਇਹਨਾਂ ਚੋਣਾਂ ਦੇ ਮੌਕੇ ਤੇ ਇੱਕ ਫਰਜ਼ੀ ਕੇਸ ਬਣਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ ਮੈਂ ਸੁਪਰੀਮ ਕੋਰਟ ਦਾ ਬਹੁਤ ਹੀ ਧੰਨਵਾਦੀ ਆ ਜਿੰਨਾ ਨੇ ਸ਼੍ਰੀਮਾਲ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਔਰ ਉਹਨਾਂ ਦੇ ਇਸ ਫੈਸਲੇ ਨਾਲ ਸਾਡਾ ਸਾਡੀ ਨਿਆਂ ਪ੍ਰਣਾਲੀ ਵਿੱਚ ਸਾਡੇ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੋਰ ਵੀ ਡ੍ਰੇਡ ਹੋਇਆ ਔਰ ਨਾਲ ਦੀ ਨਾਲ ਇਸ ਸਰਕਾਰ ਦਾ ਜਿਹੜਾ ਬਹੁਤ ਵੱਡੀ ਟੱਕੇਸ਼ਾਈ ਸੀ ਜਿਹੜੀ ਕੇਂਦਰ ਸਰਕਾਰ ਦੀ ਉਹਦੇ ਮੂੰਹ ਤੇ ਇੱਕ ਕਰਾਰੀ ਚਪੇੜ ਵੀ ਹੈ ਹੁਣ ਤੁਸੀਂ ਦੇਖਿਓ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਕਿ ਮੋਦੀ ਨੂੰ ਟੱਕਰ ਦੇ ਸਕਦੇ ਆ ਉਹ ਦੇਸ਼ ਦੇ ਵਿੱਚ ਸੱਚ ਦਾ ਇਮਾਨਦਾਰੀ ਦਾ ਪਰਚਮ ਦੇਸ਼ ਦੇ ਕੋਨੇ-ਕੋਣੇ ਚ ਲਹਿਰਾਉਣਗੇ ਤੇ ਇਸ ਮੋਦੀ ਨੂੰ ਚਲਦਾ ਕਰਨਗੇ ਜਿਹੜਾ ਤੁਸੀਂ ਪਿਛਲੇ 2-3 ਨਾਂ ਦਿਨਾਂ ਤੋਂ ਦੇਖ ਹੀ ਲਿਆ ਕਿ ਉਹ ਹਾਰ ਰਿਹਾ ਤੇ ਆਪਦਾ ਲਗ ਉਹਨਾਂ ਦੀ ਬਾਣੀ ਵੀ ਦੱਸ ਰਹੀ ਹੈ ਕਿ ਉਹ ਹਾਰ ਵੱਲ ਵੱਧ ਰਹੇ ਆ ਸੋ ਮੋਦੀ ਆ ਤੁਸੀਂ ਜਾਣਾ ਹੋਊਗਾ ਔਰ ਇੱਕ ਇਮਾਨਦਾਰ ਸਰਕਾਰ ਦੇਸ਼ ਦੇ ਵਿੱਚ ਬਣੇਗੀ ਇਹਦੇ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਵੱਡਾ ਹੱਥ ਹੋਏਗਾ ਬਹੁਤ ਬਹੁਤ ਵਧਾਈ ਔਰ 4 ਵਜੇ ਕੋਟ ਪੂਰੇ ਢੋਡਾ ਚੌਂਕ ਦੇ ਵਿੱਚ ਇਸ ਖੁਸ਼ੀ ਦੇ ਵਿੱਚ ਕ੍ਰਿਮਤ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡਣ ਦਾ ਪ੍ਰੋਗਰਾਮ ਰੱਖਿਆ ਆਓ ਸਾਰੇ ਜਣ ਕੇ ਜਾਨੇ ਰਲ ਕੇ ਆਪਾਂ ਇਸ ਖੁਸ਼ੀ ਨੂੰ ਹੋਰ ਵਧਾਈ ਬਹੁਤ ਬਹੁਤ ਧੰਨਵਾਦ